ਦੋਸਤੋ, ਅੱਜ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਮੇਰੇ ਸਹੁਰਿਆਂ ਤੋਂ ਆਇਆ ਦੀਵਾਲੀ ਦਾ ਸੰਧਾਰਾ ਤੇ ਮੇਰੀ ਘਰ ਵਾਲੀ ਦਾ ਚੱਕਿਆ ਨਾ ਜਾਵੇ ਚਾਅ। ਮੇਰੀ ਮਦਰ ਇਨ ਲਾ ਨੇ ਦਰਵਾਜ਼ਾ ਖੜਕਾਇਆ ਅਤੇ ਮੇਰੀ ਘਰ ਵਾਲੀ ਦਰਵਾਜ਼ਾ ਖੋਲ੍ਹਣ ਆਈ ਅਤੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਦਰਵਾਜ਼ਾ ਖੋਲ੍ਹਦੇ ਸਾਰ ਹੀ ਇੱਕਦਮ ਸਰਪ੍ਰਾਈਜ਼ ਹੋ ਗਈ ਕਿ ਮੰਮੀ ਆ ਗਈ ਹੈ ਤੇ ਘੁੱਟ ਕੇ ਜੱਫੀ ਪਾ ਲਈ। ਦੇਖੋ, ਇੰਨੀ ਸਪੀਡ ਹੋ ਗਈ ਜਿਵੇਂ 80 ਦੀ ਗੱਡੀ 120 ਤੇ ਚੱਲਦੀ ਹੁੰਦੀ ਹੈ ਜੀ। ਦੇਖੋ, ਇੰਨਾ ਚਾਅ ਹੁੰਦਾ ਹੈ ਕੁੜੀਆਂ ਨੂੰ ਆਪਣੀਆਂ ਮਾਵਾਂ ਦਾ। ਤੁਸੀਂ ਦੇਖ ਸਕਦੇ ਹੋ ਕਿ 80 ਦੀ ਸਪੀਡ 120 ਦੀ ਹੋ ਗਈ। ਅਤੇ ਦੋਸਤੋ, ਮੇਰੀ ਵਾਈਫ ਨੇ ਕੋਲਡ ਡਰਿੰਕ ਅਤੇ ਨਮਕੀਨ ਦਿੱਤਾ, ਤੁਸੀਂ ਦੇਖ ਸਕਦੇ ਹੋ। ਦੋਸਤੋ, ਚਾਹ ਪਾਣੀ ਪੀਣ ਤੋਂ ਬਾਅਦ ਮੇਰੀ ਮਦਰ ਇਨ ਲਾ ਨੇ ਦੀਵਾਲੀ ਦਾ ਸਾਰਾ ਸਮਾਨ ਮੇਰੀ ਘਰ ਵਾਲੀ ਨੂੰ ਦਿੱਤਾ ਅਤੇ ਮੇਰੀ ਘਰ ਵਾਲੀ ਦੇਖ ਦੇਖ ਕੇ ਐਕਸਾਈਟਡ ਹੋ ਰਹੀ ਸੀ ਕਿ ਮੰਮੀ ਕਿੰਨਾ ਸਮਾਨ ਲੈ ਕੇ ਆਏ ਨੇ। ਤੇ ਦੋਸਤੋ, ਇਸ ਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਸਮਾਪਤ ਹੁੰਦਾ ਹੈ ਤੇ ਜੇ ਵਧੀਆ ਲੱਗਿਆ ਤਾਂ ਸ਼ੇਅਰ ਅਤੇ ਲਾਈਕ ਜ਼ਰੂਰ ਕਰਨਾ ਜੀ। Thank you.